ਆਪਣੇ ਹੱਥ ਉਠਾਓ ਸਵਰਗ ਵੱਲ, ਬੋਲੋ, ਪਰਮੇਸ਼ਵਰ, ਤੇਰੇ ਸ਼ਬਦ ਜੋ ਇੱਕ ਤੋਂ ਬਾਅਦ ਇੱਕ ਸਾਡੀਆਂ ਜ਼ਿੰਦਗੀਆਂ 'ਚ ਪੂਰੇ ਹੁੰਦੇ, ਧੰਨਵਾਦ ਕਰਦੇ ਹਾਂ। ਪਰ ਅੱਜ ਭਵਿੱਖਬਾਣੀ ਦਾ ਜੋ ਸੈਮੀਨਾਰ ਹੋਇਆ ਔਰ ਜਿਨ੍ਹਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਵਰ ਨੇ ਕੰਮ ਕੀਤਾ, ਜਿਹੜੇ ਸ਼ਬਦ ਬੋਲੇ ਗਏ ਉਹ ਪੂਰੇ ਹੋਏ। ਪਵਿੱਤਰ ਪਰਮੇਸ਼ਵਰ, ਤੁਸੀਂ ਜੋ ਚਾਹੋ ਸੋ ਕਰ ਸਕਦੇ ਹੋ। ਤੇਰੀ ਪਵਿੱਤਰ ਬਾਣੀ 'ਚ ਲਿਖਿਆ, ਪ੍ਰਭੂ ਯੀਸ਼ੂ ਮਸੀਹ ਨੇ ਪੰਜ ਰੋਟੀਆਂ ਦੇ ਵਿੱਚ, ਦੋ ਮੱਛੀਆਂ ਦੇ ਵਿੱਚ ਬਹੁਤ ਵੱਡਾ ਚਮਤਕਾਰ ਕੀਤਾ ਤੇ ਉਹ ਰੋਟੀਆਂ ਸੈਂਕੜਿਆਂ 'ਚ, ਹਜ਼ਾਰਾਂ 'ਚ, ਹਜ਼ਾਰਾਂ ਦੇ ਵਿੱਚ, ਹਜ਼ਾਰਾਂ ਦੇ ਵਿੱਚ ਬਦਲ ਗਈਆਂ। ਔਰ ਅੱਜ ਜੋ ਤੂੰ ਪੈਸੇ ਦੇ ਵਿੱਚ ਚਮਤਕਾਰ ਕੀਤਾ, ਤੂੰ ਵਾਧੇ ਦਾ ਪਰਮੇਸ਼ਵਰ ਹੈ। ਜਿੰਨੀਆਂ ਭਵਿੱਖਬਾਣੀਆਂ ਹੋਈਆਂ, ਧੰਨਵਾਦ ਕਰਦੇ ਹਾਂ। ਜਿਹੜੇ ਸ਼ਬਦ ਬੋਲੇ ਗਏ ਨੇ, ਉਹ ਪੂਰੇ ਹੋਣ। ਪਰਿਵਾਰਾਂ ਤੋਂ ਗਰੀਬੀ ਦਾ, ਕਰਜ਼ੇ ਦਾ ਸ਼ਰਾਪ ਸਦਾ ਲਈ ਟੁੱਟ ਜਾਏ। ਪਰਮੇਸ਼ਵਰ ਪਿਤਾ, ਸਾਰੀ ਮਹਿਮਾ ਤੁਹਾਨੂੰ ਦਿੰਦੇ ਹੋਏ ਪ੍ਰਾਰਥਨਾ ਸਾਡੇ ਮੁਕਤੀਦਾਤਾ ਪ੍ਰਭੂ ਯਿਸੂ ਦੇ ਨਾਮ 'ਚ ਮੰਗਦੇ ਹਾਂ। ਬੋਲੋ ਆਮੀਨ। ਜ਼ੋਰ ਸੇ ਬੋਲੋ। ਬੋਲਣਾ ਕੁਛ? ਸੋ ਆਪਣੇ ਸਥਾਨ ਤੇ ਬੈਠਾਂਗੇ ਧੰਨਵਾਦ ਕਰਦੇ ਹੋਏ। ਜਿਹੜੇ ਸ਼ਬਦ ਬੋਲੇ ਗਏ ਨੇ, ਅੱਖਰ ਬੋਲੇ ਗਏ ਨੇ, ਔਰ ਉਹ ਤੁਸੀਂ ਨੋਟ ਕਰ ਲਿਓ, ਲਿਖ ਲਿਓ। ਤੁਸੀਂ ਸਥਾਨ ਤੇ ਬੈਠ ਸਕਦੇ ਹੋ ਸਭ ਜਨ ਮਿਲ ਕੇ ਇਧਰੋਂ ਇਕੱਲੇ ਇਕੱਲੇ, ਹਨਾ, ਆਪਣੇ ਸਥਾਨ ਤੇ ਬੈਠੋ। Jesus Christ, Jesus Christ, ਧੰਨਵਾਦ। ਸੋ ਪਰਮੇਸ਼ਵਰ ਦਾ ਅਸੀਂ ਬੜਾ ਹੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੱਕ ਟਾਈਮ ਦਿੱਤਾ, ਸਮਾਂ ਬਖਸ਼ਿਆ। ਔਰ ਅੱਜ ਮਨੀ ਮਿਰੇਕਲ ਦੇ ਲਈ ਵੀ ਧੰਨਵਾਦ। ਸਾਰੇ ਕੁਰਸੀਆਂ ਤੇ ਬੈਠ ਜਾਓ, ਕੁਰਸੀਆਂ ਤੇ ਬਹਿ ਜਾਓ ਸਭ ਜਣ, ਆਪਣੇ ਸਥਾਨ ਤੇ ਸਭ ਬੈਠਾਂਗੇ। Thank you Jesus. ਪਰਮੇਸ਼ਵਰ ਪਿਤਾ, ਮੈਂ ਪ੍ਰਾਰਥਨਾ ਕਰਦਾ, ਤੁਹਾਡੀ ਪਵਿੱਤਰ ਬਾਣੀ ਮੈਂ ਸੁਣਾਂ ਤੇ ਮੈਂ ਸਮਝਾਂ, ਮੇਰਾ ਜੀਵਨ, ਮੇਰਾ ਮਨ, ਮੇਰਾ ਘਰਾਣਾ, ਮੇਰਾ ਪਰਿਵਾਰ ਅੱਜ ਨਵਾਂ ਬਣ ਜਾਏ, ਸਭ ਕੁਝ ਨਵਾਂ ਹੋਵੇ। ਪਰਮੇਸ਼ਵਰ, ਜੋ ਤੂੰ ਸਵਰਗ 'ਚ ਡਿਜ਼ਾਈਨ ਕੀਤਾ, ਜੋ ਲਿਖਿਆ ਹੋਇਆ, ਅੱਜ ਉਹ ਸਾਰੇ ਸ਼ਬਦ ਮੇਰੇ ਜੀਵਨ 'ਚ, ਮੇਰੇ ਪਰਿਵਾਰ 'ਚ ਪੂਰੇ ਹੋਣ। ਪਰਮੇਸ਼ਵਰ, ਤੇਰੀ ਮਹਾ ਸਾਮਰਥ ਮੇਰੇ ਜੀਵਨ 'ਚ, ਪਰਿਵਾਰ 'ਚ ਪੂਰੀ ਹੋਵੇ। ਬੋਲੋ ਆਮੀਨ। ਦੋਨੋਂ ਹੱਥ ਉਠਾ ਕੇ ਤਾਰੀਫ ਕਰੋ, ਤਾਲੀਆਂ ਵਜਾਵਾਂਗੇ।
ਮੈਂ ਕੁਝ ਨਾਮ ਬੋਲੂੰਗਾ ਔਰ ਉਹ ਉਹਨਾਂ ਦੀ ਗਵਾਹੀਆਂ ਵੀ ਨੇ। ਸੋ ਜਿਹਦਾ ਨਾਮ ਬੋਲੂੰਗਾ, ਪੂਰੇ ਪਰਿਵਾਰ ਦੇ ਨਾਲ ਅੱਗੇ ਆ ਜਾਣਗੇ। ਰੀਚਾ ਕਲਿਆਣ, ਹਰਪ੍ਰੀਤ ਸਿੰਘ ਖੁਰਦ ਤੋਂ, ਅਵਤਾਰ ਸਿੰਘ ਪਿੰਡ ਖੁਰਦ, ਅਸ਼ੋਕ ਕੁਮਾਰ ਤੰਦਾ ਬੱਧਾ, ਸੁਰਿੰਦਰ ਸਿੰਘ ਮਾਲੋਵਾਲ, ਸੁਨੀਤਾ ਰਾਣੀ ਮਾਜਰੀ ਰਸੂਲੜਾ ਖੰਨੇ ਤੋਂ, ਰਸ਼ਪਾਲ ਸਿੰਘ ਸਾਹਨੇਵਾਲ ਤੋਂ, ਗੁਰਪ੍ਰੀਤ ਗੁਰੀ ਹਰੀਪੁਰ ਤੋਂ, ਜਗਸੀਰ ਖੁਰਦ, ਜਗਸੀਰ ਸਿੰਘ ਖੁਰਦ। ਇਹ ਆਪਣੇ ਪਰਿਵਾਰ ਨਾਲ ਆਏ ਤੇ ਅੱਗੇ ਆ ਜਾਓ। ਸੋ ਜਲਦੀ ਆਉਣਾ। ਸੋ 2-2 ਮਿੰਟ ਆਪਾਂ ਨੇ ਆਪਣੀ ਗਵਾਹੀ ਵੀ ਦੇਣੀ ਹੈ। ਸੋ ਹੋਰ ਵੀ ਗਵਾਹੀਆਂ ਨੇ, ਆ ਜਾਓ, ਜਲਦੀ ਆ ਜਾਓ, ਪਿੱਛੇ ਆ ਜਾਓ, ਜਿਹਨਾਂ ਸੁਣ ਲਿਆ ਨਾਮ, ਜਲਦੀ ਜਲਦੀ ਜਲਦੀ। ਰੀਚਾ ਕਲਿਆਣ, ਹਰਪ੍ਰੀਤ ਸਿੰਘ ਖੁਰਦ, ਅਵਤਾਰ ਸਿੰਘ ਖੁਰਦ ਪਿੰਡ, ਅਸ਼ੋਕ ਕੁਮਾਰ ਤੰਦਾ ਬੱਧਾ, ਸੁਰਿੰਦਰ ਸਿੰਘ ਮਾਲੋਵਾਲ, ਸੁਨੀਤਾ ਰਾਣੀ ਮਾਜਰੀ ਰਸੂਲੜਾ ਖੰਨਾ, ਰਸ਼ਪਾਲ ਸਿੰਘ ਸਾਹਨੇਵਾਲ ਤੋਂ, ਗੁਰਪ੍ਰੀਤ ਗੁਰੀ ਹਰੀਪੁਰ ਤੋਂ ਔਰ ਜਗਸੀਰ ਸਿੰਘ ਖੁਰਦ। ਆਪਣੇ ਪਰਿਵਾਰ ਨਾਲ ਖੜਾਂਗੇ, ਜਿਨ੍ਹਾਂ ਨੂੰ ਆਗੇ ਪਤੀ ਪਤਨੀ ਇਕੱਠੇ ਖੜਨਗੇ। ਸੋ ਪਾਸਟਰ ਬਲਜੀਤ ਆਊਗੀ। ਸੋ ਮੈਂ ਦੱਸਾਂਗਾ ਤੁਹਾਨੂੰ ਕੀ ਕਰਨਾ ਆ। ਜੀਸਸ ਕ੍ਰਾਈਸਟ। ਪਤੀ ਪਤਨੀ ਆਪਣੇ ਨਾਲ ਖੜਨਾ। ਜੀਸਸ, ਜੀਸਸ ਕ੍ਰਾਈਸਟ, ਜੀਸਸ। ਬਰਾਬਰ ਖੜੋ ਨਾ ਤੁਸੀਂ, ਖੜੇ ਕਿੱਦਾਂ? ਉਹ ਜਿਹੜਾ ਅਗਲਾ ਸੰਡੇ ਹੈ, ਇਹ ਦਿਖਾਓ, ਕਵਰ ਕਰੋ ਸਮਾਰਕ। ਜੀਸਸ। ਅਗਲਾ ਜਿਹੜਾ ਐਤਵਾਰ ਹੈ, ਤੁਹਾਡੇ ਲਈ ਹੈ। ਬੋਲੋ, ਸਵਰਗ ਤੋਂ ਵਰਦਾਨਾਂ ਨੂੰ ਪਾਉਣ ਦਾ ਦਿਨ। ਬੋਲੋ, ਸਵਰਗੀ, ਸਵਰਗੀ ਵਰਦਾਨ। ਹੱਥ ਉਠਾ ਕੇ ਬੋਲੋ, ਬੋਲੋ, ਸਵਰਗੀ ਵਰਦਾਨ, ਸਵਰਗੀ ਵਰਦਾਨ ਪਾਉਣ ਦਾ ਦਿਨ। ਬੋਲੋ, ਸਵਰਗੀ ਵਰਦਾਨ ਪਾਉਣ ਦਾ ਦਿਨ। ਜਿਹੜਾ ਅਗਲਾ ਐਤਵਾਰ ਹੈ, ਉਹ ਪਰਮੇਸ਼ਵਰ ਨੇ ਦੱਸਿਆ ਕਿ ਅਗਲੇ ਐਤਵਾਰ ਸਵਰਗੀ ਵਰਦਾਨ ਜੋ ਬਾਈਬਲ 'ਚ ਲਿਖੇ ਹੋਏ ਨੇ, ਉਹ ਵਰਦਾਨ ਤੁਹਾਡੇ ਜੀਵਨਾਂ 'ਚ, ਬੋਲੋ, ਇੰਪਾਰਟ ਕੀਤੇ ਜਾਣਗੇ। ਫਰੂਟ ਆਫ ਹੈਵਨ, ਸਵਰਗ ਦੇ ਫਲ, ਸਵਰਗੀ ਫਲ, ਸਵਰਗ ਦੇ ਦਾਤਾਂ, ਸਵਰਗੀ ਵਰਦਾਨ। ਬੋਲੋ, ਸਵਰਗੀ ਵਰਦਾਨ। ਅੱਖਾਂ ਬੰਦ ਕਰੋ ਸਭ ਜਨ, ਅੱਖਾਂ ਬੰਦ ਰੱਖ ਕੇ ਪ੍ਰਾਰਥਨਾ ਕਰੋ।
ਬੋਲੋ ਆਮੀਨ। ਸੋ ਬਾਈਬਲ 'ਚ ਲਿਖਿਆ ਹੋਇਆ ਹੈ, ਆਤਮਾ ਦੇ ਫਲ, ਫਰੂਟ ਆਫ ਹੋਲੀ ਸਪਿਰਿਟ, ਪਵਿੱਤਰ ਆਤਮਾ ਦੇ ਫਲ, ਤੇ ਲਿਖਿਆ ਵਰਦਾਨ, ਪਵਿੱਤਰ ਆਤਮਾ ਦੇ ਵਰਦਾਨ। ਸੋ ਅਗਲਾ ਜਿਹੜਾ ਐਤਵਾਰ ਹੈ, ਉਹ ਸਵਰਗ ਦੇ ਵਰਦਾਨਾਂ ਨੂੰ ਪਾਉਣ ਦਾ ਐਤਵਾਰ ਹੈ। ਸੋ ਤੁਹਾਡੇ ਪੂਰੇ ਪਰਿਵਾਰਾਂ ਨੂੰ ਇਸ ਜਗ੍ਹਾ ਤੇ ਪਰਮੇਸ਼ਰ ਕਹਿੰਦਾ ਆਓ। ਸੋ ਅੱਜ ਜਿਹੜੇ ਪਰਿਵਾਰ ਨਾਲ ਆਏ ਨੇ, ਹੱਥ ਉਠਾਓ ਆਪਣੇ ਪਰਿਵਾਰ ਨਾਲ। ਸੋ ਅੱਜ ਪਰਿਵਾਰਾਂ ਦਾ ਅਭਿਸ਼ੇਕ ਹੋਣਾ। ਸਾਰੇ ਬੋਲੋ, ਬੋਲੋ, ਕੀ ਹੋਣਾ ਆ? ਸਵਰਗ ਤੋਂ ਆਇਆ ਪ੍ਰਭੂ ਯੀਸ਼ੂ ਮਸੀਹ ਦਾ ਨਾਮ। ਬੋਲੋ, ਸਾਰੇ ਬੋਲੋ, ਸਾਰੇ ਬੋਲੋ, ਬੋਲੋ, ਸਵਰਗ ਤੋਂ ਆਇਆ ਪ੍ਰਭੂ ਯੀਸ਼ੂ ਦਾ ਨਾਮ। ਬੋਲੋ, ਪਰਿਵਾਰਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਛੁਡਾਉਣ ਦੇ ਲਈ 26 ਮਈ। ਹੱਥ ਉਠਾਓ। ਸੋ ਇਹ ਬਹੁਤ ਵੱਡਾ ਇੱਕ ਇਵੈਂਟ ਕਰਨ ਜਾ ਰਹੇ ਹਾਂ 26 ਤਰੀਕ ਨੂੰ, ਬਹੁਤ ਵੱਡੀ ਸਭਾ ਆ। ਇਹ ਜੀਵਨ ਦੀਆਂ ਚਿੱਠੀਆਂ ਨੇ। ਬੋਲੋ, ਬੋਲੋ, ਜੀਵਨ ਦੀਆਂ ਚਿੱਠੀਆਂ। ਇਹ ਤੁਸੀਂ ਲੈ ਕੇ ਜਾਣੀਆਂ, 20-50 ਲੋਕਾਂ ਨੂੰ ਤੁਸੀਂ ਆਪ ਇਹ ਸੇਵਾ ਕਰਨੀ ਹੈ, ਇਹ ਚਿੱਠੀਆਂ ਦੇਣੀਆਂ ਨੇ। ਔਰ ਜੇ ਤੁਸੀਂ ਸੁਣੋਗੇ ਉਸ ਦਿਨ ਵੱਡੀਆਂ ਗਵਾਹੀਆਂ ਤੇ ਵੱਡੇ ਛੁਟਕਾਰੇ। ਬੋਲੋ, ਵੱਡੀਆਂ ਗਵਾਹੀਆਂ, ਬੋਲੋ, ਵੱਡੀਆਂ ਗਵਾਹੀਆਂ ਤੇ ਵੱਡੇ ਛੁਟਕਾਰੇ ਤੁਹਾਡੇ ਜੀਵਨ 'ਚ ਵੀ ਹੋਣਗੇ ਤੇ ਜਿਨ੍ਹਾਂ ਕੋਲ ਲੈ ਕੇ ਜਾਓਗੇ ਉਹਨਾਂ ਦੇ ਘਰਾਂ 'ਚ ਵੀ ਵੱਡੀਆਂ ਗਵਾਹੀਆਂ ਬਣਨੀਆਂ। ਹਾਲੇਲੂਇਆ। ਔਰ ਜਿਹੜਾ ਅੱਜ ਦਾ ਦਿਨ ਹੈ, ਔਰ ਅੱਜ ਦਾ ਦਿਨ ਹੈ ਯਰੂਸ਼ਲਮ ਤੋਂ ਆਇਆ, ਬੋਲੋ, ਯਰੂਸ਼ਲਮ ਤੋਂ ਆਇਆ ਜੈਤੂਨ ਦਾ ਤੇਲ, ਪਰਿਵਾਰਾਂ ਦਾ ਮਹਾਂ ਅਭਿਸ਼ੇਕ। ਸੋ ਅੱਜ ਤੁਹਾਡੇ ਪੂਰੇ ਪਰਿਵਾਰਾਂ ਦੇ ਲਈ ਇਹ ਪੂਰਾ ਪੈਕਟ ਜਿਹੜਾ ਹੈਗਾ, ਇਹ ਇੱਥੇ ਰਾਤ ਦਿਨ ਪ੍ਰਾਰਥਨਾਵਾਂ ਹੋ ਰਹੀਆਂ। ਔਰ ਜਦੋਂ ਤੁਹਾਡੇ ਘਰਾਂ ਜਾਣਾ ਤਾਂ ਵੱਡਾ ਚਮਤਕਾਰ ਤੁਸੀਂ ਪਾਉਣਾ। ਔਰ ਇਹ ਤੁਸੀਂ ਲੈ ਕੇ ਜਾਓਗੇ, ਬਿਲਕੁਲ ਫ੍ਰੀ ਦੇ ਵਿੱਚ ਹੈ। ਇੱਕ ਪਰਿਵਾਰ ਵਾਸਤੇ ਪੂਰਾ ਪੈਕਟ ਹੈ ਔਰ ਬਿਲਕੁਲ ਮੁਫਤ ਵਿੱਚ ਹੈ। ਔਰ ਇਸੇ ਮਹਾਅਭਿਸ਼ੇਕ ਵਾਲੇ ਤੇਲ ਦੇ ਨਾਲ ਤੁਹਾਡੇ ਪਰਿਵਾਰਾਂ ਦਾ ਅੱਜ ਅਭਿਸ਼ੇਕ ਹੋਏਗਾ ਔਰ ਉਸੇ ਸਮੇਂ ਸਾਰਾ ਕੁਝ ਨਵਾਂ ਹੋ ਜਾਣਾ। ਸਾਰੇ ਬੋਲੋ, ਬੋਲੋ, ਸਰੀਰ ਨਵਾਂ, ਆਤਮਾ ਨਵੀਂ। ਬੋਲੋ, ਆਤਮਾ ਨਵੀਂ, ਸਰੀਰ ਨਵਾਂ, ਸ਼ਬਦ ਨਵੇਂ, ਸਾਰਾ ਕੁਝ ਨਵਾਂ ਹੋ ਜਾਣਾ। ਸਾਰਾ ਕੁਝ, ਬੋਲੋ, ਨਵਾਂ ਹੋਏਗਾ। ਅੱਜ ਪਰਮੇਸ਼ਵਰ ਇੱਕ ਵੱਡਾ ਚਮਤਕਾਰ ਤੁਹਾਡੇ ਪਰਿਵਾਰਾਂ 'ਚ ਕਰਨਗੇ, ਤੁਸੀਂ ਜਿੱਤ ਕੇ ਜਾਓਗੇ, ਪਰਿਵਾਰ ਨਵੇਂ ਹੋ ਜਾਣੇ। ਹਾਲੇਲੂਇਆ। ਸੋ ਜਿਹੜਾ ਇਹ ਸਰਟੀਫਿਕੇਟ ਹੈ, ਇਹ ਸਿੱਧੇ ਸ਼ਬਦਾਂ ਦੇ ਵਿੱਚ ਹੈ ਕਿ ਜਿਹੜੇ ਤਨਦੇਹੀ ਦੇ ਨਾਲ ਸੇਵਾ ਕਰਦੇ ਆ ਲਗਾਤਾਰ ਬਿਨਾਂ ਰੁਕੇ, ਚਰਚ ਆਉਂਦੇ ਨੇ 2 ਸਾਲ ਤੋਂ ਉੱਪਰ ਤੋਂ, ਜੇ ਲਗਾਤਾਰ ਸੇਵਾ ਕਰਦੇ ਪਏ ਆ, ਪਵਿੱਤਰ ਆਤਮਾ ਨੇ ਨਾਮ ਦਿੱਤੇ। ਰਾਤ ਮੈਂ ਪ੍ਰਾਰਥਨਾ ਸੀਗਾ, ਸਵੇਰੇ ਵੀ ਪ੍ਰੇਅਰ ਸੀਗਾ ਮੈਂ। ਇਹ ਕੁਛ ਕੁ ਨਾਮ ਦਿੱਤੇ, ਹੋਰ ਵੀ ਲਿਸਟ ਹੈਗੀ ਆ। ਇਹ 2 ਸਾਲ ਤੋਂ ਜ਼ਿਆਦਾ ਸਮੇਂ ਤੋਂ ਸੇਵਾ ਕਰਦੇ ਆ ਔਰ ਤਨਦੇਹੀ ਦੇ ਨਾਲ। ਔਰ ਸੇਵਾ ਇਦਾਂ ਨਹੀਂ ਵੀ ਆ ਕੇ ਤਾਂ ਆਪਾਂ ਸੇਵਾ ਕਰ ਲਈ, ਇਹ ਡਿਊਟੀ ਹੈ। ਇਹਨਾਂ ਨੂੰ ਪਤਾ ਕਿ ਮੈਂ ਕੰਮ ਕਰਨਾ ਹੀ ਕਰਨਾ, ਮੇਰੇ ਤੋਂ ਬਿਨਾਂ ਕੰਮ ਹੋਣਾ ਨਹੀਂ ਹੈ। ਭਾਵੇਂ ਇਹ ਸ਼ਾਮਿਆਨਾ ਜਿੱਥੇ ਬੈਠੇ ਹੋ ਟੈਂਟ ਦੀ ਸੇਵਾ ਹੈ, ਭਾਵੇਂ ਕੁਰਸੀਆਂ ਲੱਗੀਆਂ, ਭਾਵੇਂ ਦਰੀਆਂ, ਤੁਸੀਂ ਖਾਣਾ ਖਾਂਦੇ ਹੋ, ਖਾਣਾ ਬਣਦਾ ਆ, ਉਹ ਬਰਤਨਾਂ ਦੀ ਸਾਂਭ ਸੰਭਾਈ, ਸਾਰਾ ਕੁਝ ਜੋ ਵੀ ਹੈ, ਇਹ ਸਾਰੀ ਟੀਮ ਤੁਸੀਂ ਵਿੱਚ ਬੈਠੇ ਹੋ, ਬਹੁਤ ਸਾਰੇ ਸਾਰੇ ਸੇਵਾਦਾਰ ਨੇ, ਸਭ ਉੱਤਮ ਨੇ, ਪਰ ਇਹ 2 ਸਾਲ ਤੋਂ ਜ਼ਿਆਦਾ ਸਮੇਂ ਤੋਂ ਜਿਹੜੇ ਤਨਦੇਹੀ ਨਾਲ ਸੇਵਾ ਕਰਦੇ ਨੇ, ਉਹਨਾਂ ਵਾਸਤੇ ਇਹ ਪ੍ਰਸ਼ੰਸਾ ਪੱਤਰ ਹੈ, ਯਾਦਗਾਰੀ ਪ੍ਰਸ਼ੰਸਾ ਪੱਤਰ। ਤੇ ਇਦਾਂ ਹੀ ਅਸੀਂ ਜਿਵੇਂ ਜਿਵੇਂ ਪਵਿੱਤਰ ਆਤਮਾ ਸਾਨੂੰ ਦੱਸਦਾ ਆ, ਉਹ ਲਿਸਟ ਸਾਡੇ ਕੋਲ ਆਉਂਦੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਇਦਾਂ ਇਹ ਮਾਣ ਦਿੱਤਾ ਜਾਊਗਾ। ਔਰ ਅੱਜ ਸਭ ਤੋਂ ਵੱਡਾ ਮਾਣ ਸਵਰਗ ਵੱਲੋਂ ਜੋ ਜੈਤੂਨ ਤੋਂ, ਯਰੂਸ਼ਲਮ ਤੋਂ ਆਇਆ ਤੇਲ ਜਿਹੜਾ ਹੈਗਾ ਮਹਾਂ ਅਭਿਸ਼ੇਕ ਦਾ, ਉਹ ਤੁਹਾਡੇ ਪੂਰੇ ਪਰਿਵਾਰ ਦਾ ਆਨਰ ਹੈ। ਤੇ ਤੁਹਾਡਾ ਆਨਰ ਹੋਣਾ ਪਵਿੱਤਰ ਆਤਮਾ ਵੱਲੋਂ, ਤੁਹਾਡਾ ਅਭਿਸ਼ੇਕ ਹੋਣਾ ਹੈ, ਤੁਹਾਡਾ ਪਰਿਵਾਰ, ਤੁਹਾਡਾ ਜੀਵਨ, ਸਭ ਕੁਝ ਨਵਾਂ ਬਣਨਾ। ਸੋ ਇਹ ਪ੍ਰਸ਼ੰਸਾ ਪੱਤਰ ਨੇ, ਪਵਿੱਤਰ ਆਤਮਾ ਨੇ ਕਿਹਾ ਸੀ ਕਰਨ ਦੇ ਲਈ, ਅੱਜ ਅਸੀਂ ਉਹ ਸੇਵਾ ਕਰਨ ਜਾ ਰਹੇ ਹਾਂ। ਔਰ ਅਗਲੇ ਐਤਵਾਰ ਜਿੰਨੇ ਲੋਕਾਂ ਨੇ ਵੀ ਬਪਤਿਸਮਾ ਲਿਆ ਹੋਇਆ, ਉਹ ਅੱਜ ਬੇਟੀ ਰੀਚਾ ਕਲਿਆਣ ਹੈ, ਪਿੱਛੇ ਬੈਠਦੇ ਨੇ, ਉਹਨੂੰ ਤੁਸੀਂ ਨਾਮ ਲਿਖਾ ਕੇ ਜਾਣਾ ਤੇ ਆਪਣੇ ਆਧਾਰ ਕਾਰਡ ਦੀ ਫੋਟੋ ਕਾਪੀ ਤੇ ਆਪਣੀਆਂ ਦੋ ਫੋਟੋਆਂ ਲੈ ਕੇ ਆਇਓ, ਤਾਂ ਕਿ ਅਗਲੇ ਐਤਵਾਰ ਜਾਂ ਉਹ ਤੋਂ ਅਗਲੇ ਐਤਵਾਰ ਜੋ ਡਾਕੂਮੈਂਟ ਪੂਰੇ ਹੋ ਗਏ, ਤੁਹਾਨੂੰ ਬਪਤਿਸਮਾ ਸਰਟੀਫਿਕੇਟ ਬਿਲਕੁਲ ਮੁਫਤ ਵਿੱਚ ਦਿੱਤਾ ਜਾਊਗਾ। ਸੋ ਇਹ ਇੱਕ ਸ਼ੁਰੂਆਤ ਹੈ ਔਰ ਪਰਮੇਸ਼ਰ ਚਾਹੁੰਦੇ ਨੇ ਕਿ ਅਸੀਂ ਤਨਦੇਹੀ ਨਾਲ ਆਪਣੀ ਸੇਵਾ 'ਚ ਲੱਗੇ ਰਹੀਏ। ਔਰ ਸੇਵਾ ਓਨਾ ਚਿਰ ਸੇਵਾ ਨਹੀਂ ਔਰ ਓਨਾ ਚਿਰ ਸਵਰਗ 'ਚੋਂ ਮਾਣ ਨਹੀਂ ਮਿਲਣਾ, ਜਿੰਨਾ ਚਿਰ ਤੁਸੀਂ ਜਿਹਦੀ ਸੇਵਾ ਕਰਦੇ ਹੋ, ਅਗਰ ਤੁਹਾਨੂੰ ਸਾਹਮਣੇ ਵਾਲੇ ਬੰਦੇ 'ਚ ਯਿਸੂ ਮਸੀਹ ਦਿਖਦਾ ਨਹੀਂ। ਭਾਵੇਂ ਤੁਸੀਂ ਪਾਣੀ ਪਿਲਾਉਂਦੇ ਹੋ, ਕੁਝ ਵੀ ਕਰਦੇ ਹੋ, ਤੇ ਇਦਾਂ ਸਮਝੋ ਕਿ ਇਹਦੇ ਵਿੱਚ ਯਿਸੂ ਮਸੀਹ ਹੈ। ਤੁਸੀਂ ਕਲੀਸਿਆ ਦੀ ਸੇਵਾ ਕਰਦੇ ਹੋ ਔਰ ਦੇਖੋ ਕਿ ਇਹ ਯਿਸੂ ਮਸੀਹ ਹੈ। ਅੱਜ ਤੋਂ ਬਾਅਦ ਮੈਂ ਹੋਪ ਕਰਦਾ ਕਿ ਸੇਵਾਦਾਰ ਇਦਾਂ ਹੀ ਕਰਨਗੇ ਔਰ ਤੁਹਾਨੂੰ ਵੀ ਲੱਗੂਗਾ ਪਤਾ ਕਿ ਹਾਂ, ਕੁਝ ਬਦਲਾਵ ਆ ਗਿਆ। ਕੀ ਆ ਗਿਆ?
ਜਿਹਦੀ ਸੇਵਾ ਕਰਨੀ ਹੈ। ਕਲੀਸਿਆ ਦੇ ਵਿੱਚ ਆਪਾਂ ਯਿਸੂ ਮਸੀਹ ਨੂੰ ਵੇਖਣਾ ਹੈ ਤੇ ਕਲੀਸਿਆ ਦੇ ਵਿੱਚ ਯਿਸੂ ਮਸੀਹ ਹੈ। ਆਪਾਂ ਸੇਵਾ ਕਰਦੇ ਹਾਂ, ਕਿਸੇ ਮਨੁੱਖ ਦੀ ਨਹੀਂ ਕਰਦੇ। ਸੇਵਾ ਕਰਦੇ ਹਾਂ ਕਿ ਇਹਨਾਂ 'ਚ ਕੌਣ ਹੈ? ਬੋਲੋ, ਯੀਸ਼ੂ ਮਸੀਹ ਹੈ। ਅਸੀਂ ਯੀਸ਼ੂ ਮਸੀਹ ਦੇ ਲੋਕ ਹਾਂ। ਸਾਰੇ ਬੋਲੋ। ਔਰ ਸਾਡਾ ਪ੍ਰਭੂ ਕਲੀਸਿਆ ਦੇ ਵਿੱਚ ਹੀ ਹੈ। ਇੱਕ ਦੂਜੇ ਦਾ ਆਨਰ ਕਰਨਾ, ਆਦਰ ਕਰਨਾ, ਸਤਿਕਾਰ ਕਰਨਾ, ਜੀ ਕਹੋ ਤੇ ਜੀ ਕਹਾਉਣਾ ਵੀ ਹੈ। ਅੱਜ ਤੋਂ ਬਾਅਦ ਜ਼ਹਿਰ ਜਿਹੜੀ ਆ ਉਹ ਖਤਮ ਕਰ ਦੇਣੀ ਆ ਆਪਣੇ ਅੰਦਰ ਤੋਂ ਬਿਲਕੁਲ। ਬੋਲੋ, ਜ਼ਹਿਰ ਖਤਮ ਕਰਨੀ ਆ। ਸਮਾਂ ਬਹੁਤ ਤੇਜ਼ੀ ਨਾਲ ਅੱਗੇ ਵੱਧਦਾ ਆ। ਸੋ ਮੈਂ ਇਹਨਾਂ ਦੀ ਗਵਾਹੀ ਲਵਾਂਗਾ, 2-2 ਮਿੰਟ ਬੋਲਣਗੇ ਕਿ ਕਿੱਦਾਂ ਭਾਵੇਂ ਨਸ਼ੇ ਸੀਗੇ, ਨਸ਼ੇ ਤੋਂ ਆਜ਼ਾਦ ਹੋਏ, ਕਿੰਨੇ ਸਾਲ ਤੋਂ ਨਸ਼ਾ ਸੀਗਾ, ਜਾਂ ਕੋਈ ਬਿਮਾਰੀ ਸੀ, ਸਰੀਰ ਦੇ ਵਿੱਚ ਬਿਮਾਰੀ ਸੀ, ਘਰ 'ਚ ਕੋਈ ਬਿਮਾਰੀ ਸੀ, ਕੋਈ ਪਰੇਸ਼ਾਨੀ ਸੀਗੀ। 2-2 ਮਿੰਟ ਆਪਾਂ ਇਹਨਾਂ ਦੀ ਗਵਾਹੀ ਵੀ ਸੁਣਾਂਗੇ ਤੇ ਆਸ਼ੀਰਵਾਦ ਵੀ ਆਪਾਂ ਇਹਨਾਂ ਨੂੰ ਦੇਵਾਂਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਅਵਤਾਰ ਸਿੰਘ ਦੀ ਗਵਾਹੀ ਪਹਿਲਾਂ ਸੁਣ ਚੁੱਕੇ ਆ, ਦੱਸਣਗੇ ਕਿੰਨੇ ਸਮੇਂ ਤੋਂ ਬਿਮਾਰ ਸੀ, ਕਿਹੜੀ ਬਿਮਾਰੀ ਸੀ ਔਰ ਕਿੱਦਾਂ ਠੀਕ ਹੋਏ ਔਰ ਕਿਹੜੇ ਕਿਹੜੇ ਵਰਦਾਨ ਮਿਲੇ ਇਹਨਾਂ ਨੂੰ।
ਸਾਰਿਆਂ ਨੂੰ ਜੈ ਮਸੀਹ ਦੀ ਜੀ। ਮੇਰਾ ਨਾਮ ਅਵਤਾਰ ਸਿੰਘ, ਪਿੰਡ ਖੁਰਦ ਤੋਂ ਜੀ। ਤੇ ਮੇਰੇ 24 ਘੰਟੇ ਦਰਦ ਰਹਿੰਦਾ ਸੀ ਜੀ ਪੇਟ ਦੇ ਵਿੱਚ ਜੀ। ਤੇ ਮੇਰੇ ਦੋ ਗੁਰਦੇ ਦੇ ਵਿੱਚ ਪੱਥਰੀਆਂ ਤੇ ਇੱਕ ਪਿੱਤੇ ਦੇ ਵਿੱਚ ਜੀ। ਤੇ ਉਹ ਸੰਤ ਜੀ ਤੋਂ ਇੱਕ ਵਾਰ ਪ੍ਰਾਰਥਨਾ ਕਰਾਈ ਜੀ, ਮੁੜ ਕੇ ਮੇਰੇ ਦਰਦ ਨਹੀਂ। ਅੱਜ 2 ਸਾਲ ਤੋਂ ਉੱਪਰ ਹੋ ਗਏ, 2.5 ਸਾਲ ਵਾਂਗ।
2 ਸਾਲ ਤੋਂ ਦਰਦ ਸੀਗਾ ਕਿਉਂਕਿ ਗੁਰਦੇ 'ਚ ਵੀ ਤੇ ਪਿੱਤੇ 'ਚ ਪੱਥਰੀਆਂ ਸੀਗੀਆਂ। ਮਹਾਂਅਭਿਸ਼ੇਕ ਇੰਪਾਰਟ ਹੋਣ ਤੋਂ ਬਾਅਦ ਉਹ ਪੱਥਰੀਆਂ ਨਿਕਲ ਗਈਆਂ ਔਰ ਚੰਗੇ ਹੋ ਗਏ, ਕਾਰੋਬਾਰ 'ਚ ਬਰਕਤ ਆਈ ਔਰ ਇਹਨਾਂ ਦੇ ਜੀਵਨ 'ਚ ਰੱਬ ਨੇ ਇੱਕ ਹੋਰ ਪਰਿਵਾਰਕ ਤੌਰ ਤੇ ਬਰਕਤ ਦਿੱਤੀ। ਦੋ ਬੇਟਿਆਂ ਤੋਂ ਬਾਅਦ ਬੇਟੇ ਦੇ ਵੀ ਕੀ ਨਾਂ ਰੱਖਿਆ ਉਹਦਾ?
ਬਰਕਤ ਮਿਲੀ। ਜੋਸ਼ੂਆ ਜੀ।
ਤੇ ਜਦੋਂ ਦੇ ਆ ਰਹੇ ਲਗਾਤਾਰ ਤਨਦੇਹੀ ਨਾਲ ਇਹ ਸੇਵਾ ਕਰਦੇ ਨੇ ਚਰਚ ਦੇ ਵਿੱਚ। ਤੁਸੀਂ ਸਾਰੇ ਜਾਣਦੇ ਹੋ ਕਿ ਉਵੇਂ ਨਹੀਂ ਫੜ ਖੜੇ ਕੀਤੇ ਇਹ, ਤੁਸੀਂ ਸਾਰਿਆਂ ਨੂੰ ਪਤਾ ਕਿ ਜੋ ਇਹਨਾਂ ਨੂੰ ਸੇਵਾ ਮਿਲਦੀ ਆ, ਇਹ ਤਨਦੇਹੀ ਨਾਲ ਕਰਦੇ ਨੇ। ਇੱਕ ਵਾਰ ਤਾਲੀ ਵਜਾਓ ਪਵਿੱਤਰ ਆਤਮਾ ਲਈ ਜ਼ੋਰ ਦੇ ਨਾਲ। ਭਾਈ ਰਛਪਾਲ।
ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਰਛਪਾਲ ਸਿੰਘ ਹੈ ਜੀ, ਪਿੰਡ ਮੇਰਾ ਸਾਹਨੇਵਾਲ ਹੈ। ਮੈਂ ਜਦ ਦਾ ਇਸ ਭਵਨ ਦੇ ਨਾਲ ਜੁੜਿਆ, ਮਤਲਬ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਵੀ ਜਿਹੜੀ ਮੈਨੂੰ ਨਹੀਂ ਮਿਲੀ। ਮੇਰੀਆਂ ਸਾਰੀਆਂ ਜ਼ਰੂਰਤਾਂ ਤੇ ਮੇਰੀਆਂ ਮਨੋਕਾਮਨਾ ਇਸ ਭਵਨ ਦੇ ਵਿੱਚੋਂ ਪੂਰੀਆਂ ਹੋਈਆਂ ਨੇ। ਤੇ ਬਾਕੀ ਮੈਂ ਨਸ਼ਾ ਪੱਤਾ ਬਹੁਤ ਕਰਦਾ ਸੀਗਾ। ਜਿੱਦਾਂ ਮੈਂ ਇਸ ਭਵਨ ਦੇ ਨਾਲ ਜੁੜਿਆ, ਮੈਂ ਕੋਈ ਵੀ ਨਸ਼ਾ ਪੱਤਾ ਨਹੀਂ ਕਰਦਾ ਜੀ। ਕਾਫੀ ਟਾਈਮ ਤੋਂ ਕਰਦਾ ਸੀਗਾ ਜੀ, ਮਤਲਬ ਬਾਅਦ 14, 12, 13 ਸਾਲ ਦੀ ਉਮਰ ਸੀ ਮੇਰੀ, ਮੈਂ ਉਦੋਂ ਤੋਂ ਹੀ ਨਸ਼ਾ ਕਰਦਾ ਸੀਗਾ ਜੀ। ਮਤਲਬ ਕੁਛ ਵੀ ਮੈਂ ਨਹੀਂ ਛੱਡਦਾ ਸੀਗਾ, ਸਭ ਕੁਛ ਹੀ ਕਰਦਾ ਸੀਗਾ। ਪਰ ਮੈਂ ਜਿੱਦਾਂ ਇਸ ਭਵਨ ਦੇ ਨਾਲ ਜੁੜਿਆ, ਜਿਹੜੀ ਵੀ ਮੇਰੇ ਮਨ ਦੀ ਰੀਝ ਸੀਗੀ, ਉਹ ਇੱਥੋਂ ਪੂਰੀ ਹੋਈ ਆ।
ਸਾਰੇ ਨਸ਼ਿਆਂ ਤੋਂ, ਬੋਲੋ, ਛੁਟਕਾਰਾ ਮਿਲ ਗਿਆ। ਔਰ ਇੱਕ ਹੋਰ ਗਵਾਹੀ ਜਿਹੜੀ ਅੱਜ ਦੀ ਸੀ ਇਹਨਾਂ ਦੀ, 6-7 ਮਹੀਨੇ ਤੋਂ ਦੰਦਾਂ ਦੇ ਵਿੱਚ ਦਰਦ ਸੀਗਾ। ਇਹਨਾਂ ਨੇ ਡਾਕਟਰਾਂ ਕੋਲ ਗਏ ਔਰ ਜਿਹੜੇ ਕੀਲ ਕੇ ਦਾੜ੍ਹਾਂ ਚੋਂ ਕੀੜੇ ਕੱਢਦੇ ਆ, ਉਹ ਵੀ ਕਢਾਏ?
ਹਾਂ ਜੀ, ਉਹ ਵੀ ਕਢਵਾਏ। ਜਾਣੀ ਤਿੰਨ ਚਾਰ ਵਾਰੀ ਕਢਵਾਏ ਜੀ, ਦੋ ਜਾਂ ਤਿੰਨ ਕੀੜੇ ਨਿਕਲਦੇ ਰਹੇ।
ਜਦੋਂ ਸੀ ਕੀੜੇ ਨਿਕਲਦੇ ਸੀ ਸਾਹਮਣੇ, ਪਰ ਦਰਦ
ਨਹੀਂ ਜਾਂਦਾ ਸੀਗਾ।
ਫਿਰ ਹੋਰ ਵੀ ਉਪਾਲੇ ਕੀਤੇ ਘਰ ਠੀਕ ਠੀਕ ਕੀ ਕੀ ਕੀਤਾ?
ਕਾਫੀ ਕੁਛ ਕੀਤਾ ਜੀ। ਕਿਸੇ ਬੰਦੇ ਦਾ ਮੈਂ 2000 ਦਾ ਕੰਮ ਵੀ ਕਰਿਆ ਆ, ਵੀ ਮੈਂ ਕਿਹਾ ਮੇਰੀ ਇਹ ਤੋਂ ਜਾੜ੍ਹਾਂ ਠੀਕ ਕਰ ਦੇ, ਵੀ ਮੈਂ ਤੇਰੇ ਤੋਂ ਪੈਸੇ ਨਹੀਂ ਲੈਣੇ, ਵੀ ਤਾਂ ਵੀ ਕੁਛ ਨਹੀਂ ਹੋਇਆ ਜੀ।
ਤਾਂ ਵੀ ਨਹੀਂ ਹੋਇਆ। ਤੇ ਕੋਈ ਹੋਰ ਇਸਤੇਮਾਲ ਕੀਤਾ ਘਰ ਤੋਂ ਥੈਲੀ ਲਾਈ ਕੋਈ?
ਬਸ ਬਹੁਤ ਕੁਛ ਕੀਤਾ ਜੀ। ਬਸ ਜਦ ਤੋਂ ਤੁਸੀਂ ਮੈਨੂੰ
ਦਵਾਈ ਨਹੀਂ ਨਹੀਂ, ਕੀ ਕੀ ਕਰਿਆ ਪਹਿਲਾਂ ਆਪਣੇ ਤਰੀਕੇ ਨਾਲ?
ਨਹੀਂ, ਬਹੁਤ ਕੁਛ ਕੀਤਾ ਸੰਤ ਜੀ, ਬਹੁਤ ਬੰਗਾਲਿਆਂ ਬੰਗੋਲਿਆਂ ਕੋਲ ਜਾਂਦਾ ਰਿਹਾ ਜੀ ਮੈਂ, ਦਵਾਈ ਬੂਟੀ ਉਹਨਾਂ ਤੋਂ ਲੈ ਕੇ ਆਉਂਦਾ ਰਿਹਾ, ਪਰ ਲੇਕਿਨ ਕੋਈ ਫਰਕ ਨਹੀਂ ਪਿਆ।
ਇੱਕ ਦਰਦ ਹੁੰਦਾ ਕਿੰਨਾ ਸੀ?
ਬਹੁਤ ਜ਼ਿਆਦਾ ਦਰਦ ਹੁੰਦਾ ਸੀ, ਕਈ ਵਾਰੀ ਰੋਟੀ ਵੀ ਨਹੀਂ ਖਾ ਹੁੰਦੀ, ਚਾਹ ਪਾਣੀ ਵੀ ਬਸ ਜੇ ਲੱਗਦਾ ਸੀਗਾ ਜਾੜ੍ਹਾਂ ਦੇ ਵਿੱਚ ਜਾ ਕੇ ਐਂ ਲੱਗਦਾ ਸੀਗਾ ਜੀ ਬਸ ਵੀ।
ਜਾਨ ਨਿਕਲ ਗਈ।
ਹਾਂਜੀ, ਬਸ ਜਦੋਂ ਤੁਸੀਂ ਮੈਨੂੰ ਇੱਥੋਂ ਤੇਲ ਤੇ ਨਮਕ ਕਰਕੇ ਦਿੱਤਾ ਜੀ, ਜਾਣੀ ਤੁਸੀਂ ਇਹ ਕਿਹਾ ਵੀ ਇਹ ਤੁਸੀਂ ਇਹੀ ਕਰਨਾ, ਹੋਰ ਕੁਛ ਨਹੀਂ ਕਰਨਾ, ਮੈਂ ਜਿੱਦਾਂ ਉਹੀ ਕੁਛ ਕਰਦਾ ਤੇ ਮੁੜ ਕੇ ਐਨ ਮੈਂ ਰੋਟੀ ਪਾਣੀ ਐਨ ਵਧੀਆ ਖਾਣਾ ਪੀਣਾ ਜੀ, ਬਿਲਕੁਲ ਠੀਕ।
ਠੀਕ ਕਿਵੇਂ ਹੋਏ? ਮਾਰੋ ਤਾਲੀ ਜ਼ੋਰ ਸੇ। ਸੋ ਪਰਮੇਸ਼ਵਰ ਜਦੋਂ ਅਸੀਂ ਉਹਦੀਆਂ ਹਦਾਇਤਾਂ ਦੇ ਵਿੱਚ ਰਹਿੰਦੇ ਆ, ਰੱਬ ਚਮਤਕਾਰ ਕਰਦਾ ਆ। ਕਿੰਨੇ ਸਮੇਂ ਤੋਂ 6-7 ਮਹੀਨੇ ਤੋਂ ਦਰਦ ਸੀ ਦਾੜ੍ਹਾਂ ਦੰਦਾਂ 'ਚ, ਉਹ ਸਾਰੀਆਂ ਦਰਦਾਂ, ਬੋਲੋ ਦੰਦਾਂ ਦਾ ਦਾੜ੍ਹਾਂ ਦਾ ਦਰਦ ਬਿਲਕੁਲ ਖਤਮ ਹੋ ਗਿਆ। ਇੱਕ ਵਾਰੀ ਪ੍ਰਭੂ ਦੀ ਮਹਿਮਾ ਲਈ ਤਾਲੀ ਮਾਰੋ ਜ਼ੋਰ ਸੇ।
ਹੈਲੋ, ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਸੁਰਿੰਦਰ ਹੈ, ਮੈਂ ਪਿੰਡ ਮਾਲੋਵਾਲ ਤੋਂ ਹਾਂ ਅਤੇ ਮੇਰੀ ਗਵਾਹੀ ਇਹ ਹੈ ਕਿ ਮੈਨੂੰ 20 ਸਾਲ ਤੋਂ ਚਮੜੀ ਰੋਗ ਸੀਗਾ। ਮੈਂ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਇਲਾਜ ਕਰਾ ਕੇ ਆਇਆ। ਮੈਂ 10 ਲੱਖ ਰੁਪਈਆ ਆਪਦੇ ਉੱਤੇ ਲਾਇਆ। ਮੈਂ ਪ੍ਰੂਫ ਦੇ ਨਾਲ ਖੜ੍ਹਾ। ਅੱਜ ਮੇਰੀ ਚਮੜੀ ਆ ਤੁਸੀਂ ਦੇਖ ਸਕਦੇ ਹੋ।
ਕੰਮ ਕਾਰ 'ਚ
ਕੰਮਕਾਰ 'ਚ ਵਾਧਾ ਜੀ, ਉਹ 2.5 ਲੱਖ ਦੀ ਗੱਡੀ ਖੜ੍ਹੀ ਹੈ ਜੀ।
ਮਾਰੋ ਤਾਲੀ ਜ਼ੋਰ ਸੇ। ਸਰੀਰਕ ਰੋਗ ਸੀ, ਚਮੜੀ ਦਾ ਰੋਗ ਸੀ, ਔਰ ਉਹ ਤੋਂ ਮੁਕਤੀ ਮਿਲੀ, ਛੁਟਕਾਰਾ ਮਿਲਿਆ। ਔਰ ਅੱਜ ਕਾਰੋਬਾਰ ਆਪਣਾ ਹੈ, ਗੱਡੀ ਸਾਹਮਣੇ ਖੜੀ ਹੈ, ਜੇ ਲਾਈਵ 'ਚ ਆ ਗਈ ਤੇ ਠੀਕ ਹੈ, 2.5 ਲੱਖ ਦੀ ਕਾਰ ਹੈ, ਬੱਚਿਆਂ ਨੂੰ ਸਕੂਲ ਛੱਡਦੇ ਨੇ, ਲੈ ਕੇ ਆਉਂਦੇ ਨੇ, ਆਪਣਾ ਕੰਮ ਦਿੱਤਾ ਪਰਮੇਸ਼ਰ ਨੇ। ਇੱਕ ਵਾਰੀ ਤਾਲੀ ਮਾਰੋ ਜ਼ੋਰ ਦੇ ਨਾਲ ਜੀਸਸ।
ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਅਸ਼ੋਕ ਕੁਮਾਰ ਹੈ, ਮੈਂ ਪਿੰਡ ਦੰਦਾਵਾਦਾ ਤੋਂ ਹਾਂ। ਮੇਰੀ ਗਵਾਹੀ ਇਹ ਹੈ ਕਿ ਅੱਜ ਤੋਂ ਨਾ 5-7 ਸਾਲ ਪਹਿਲਾਂ ਜਦੋਂ ਅਸੀਂ ਨਵੇਂ ਚਰਚ ਦੇ ਵਿੱਚ ਆਉਣ ਲੱਗੇ ਸੀ, ਮੇਰੀ ਬੇਟੀ ਦੀ ਅੱਖ ਬਹੁਤ ਖਰਾਬ ਸੀ ਤੇ ਅਸੀਂ ਕਈ ਹਸਪੀਟਲਾਂ ਦੇ ਵਿੱਚੋਂ ਵੀ ਦਵਾਈਆਂ ਲਈਆਂ, ਬਹੁਤ ਸਾਰੇ ਡਾਕਟਰਾਂ ਨੂੰ ਵੀ ਦਿਖਾਇਆ। ਡਾਕਟਰ ਕਹਿੰਦੇ ਸੀ, ਕਹਿੰਦੇ ਵੀ ਇਹਦੀ ਅੱਖ ਦਾ ਆਪਰੇਸ਼ਨ ਕਰਨਾ ਪੈਣਾ ਹੈ, ਤੇ ਮਤਲਬ ਅੱਖ ਚੋਂ ਰੇਸ਼ਾ ਆਉਂਦਾ ਸੀਗਾ ਉਹਦੇ। ਤੇ ਹਾਂਜੀ, ਉਹ ਡਾਕਟਰ ਕਹਿੰਦੇ ਸੀ, ਕਹਿੰਦੇ 10-15 ਹਜ਼ਾਰ ਰੁਪਏ ਖਰਚਾ ਆਊਗਾ, ਕਹਿੰਦੇ ਸੋਮਵਾਰ ਨੂੰ ਆ ਜਾਓ ਵੀ ਆਪਰੇਸ਼ਨ ਕਰ ਦਾਂਗੇ ਗੁੜੀਆ ਦੀ ਅੱਖ ਦਾ।
ਡੇਟ ਵੀ ਲੈ ਲਈ ਸੀਗੀ ਤੇ ਆਪਰੇਸ਼ਨ ਕਰ ਦਾਂਗੇ।
ਮੈਂ ਕਿਹਾ ਜੀ ਚਲੋ ਠੀਕ ਹੈ। ਉਸ ਦਿਨ ਕੁਦਰਤੀ ਸ਼ਨੀਵਾਰ ਸੀਗਾ ਤੇ ਮੈਂ ਘਰਦਿਆਂ ਨਾਲ ਆ ਰਿਹਾ ਸੀ, ਅਸੀਂ ਉੱਥੋਂ ਆ ਰਹੇ ਸੀ ਹਸਪੀਟਲ ਚੋਂ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਪਹਿਲਾਂ ਆਪਾਂ ਚਰਚ ਜਾਣਾ ਐਤਵਾਰ ਨੂੰ, ਵੀ ਉਸ ਤੋਂ ਬਾਅਦ ਸੋਮਵਾਰ ਨੂੰ ਦੇਖਾਂਗੇ ਵੀ ਆਪਾਂ ਆਪਰੇਸ਼ਨ ਕਰਵਾ ਦਾਂਗੇ।
ਆ ਬੇਟੀ ਵੀ ਆ ਗਈ ਹੈ, ਇਹਦੀ ਅੱਖ 'ਚੋਂ ਪਾਣੀ ਲਗਾਤਾਰ ਵਗਦਾ ਸੀ।
ਆਹੀ ਬੇਟੀ ਹੈ ਜੀ ਮੇਰੀ।
ਕਿਹੜੀ ਅੱਖ ਸੀਗੀ? ਹੁਣ ਤਾਂ ਅੱਖ ਪਛਾਣ 'ਚ ਵੀ ਨਹੀਂ ਆਉਂਦੀ। ਦੇਖੋ ਉੱਧਰ ਦੇਖੋ, ਉਹ
ਇਹਦੀ ਅੱਖ 'ਚ ਵੀ ਫਰਕ ਪੈ ਗਿਆ ਸੀ, ਛੋਟੀ ਵੱਡੀ ਹੋ ਗਈ ਸੀ ਅੱਖ, ਤੇ ਕਰ ਲਿਓ ਗੁੜੀਆ ਦੀ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਪਰਮੇਸ਼ਵਰ ਹੈਗਾ, ਸਭ ਕੁਝ ਠੀਕ ਹੋ ਜਾਣਾ। ਉਸ ਤੋਂ ਬਾਅਦ ਜਦੋਂ ਅਸੀਂ ਸੰਡੇ ਨੂੰ ਚਰਚ ਆਏ ਤੇ ਪਾਸਟਰ ਜੀ ਨੇ ਤੇ ਪਾਸਟਰ ਜੀ ਨੇ ਦੁਆ ਕੀਤੀ, ਉਸੇ ਦਿਨ ਹੀ ਅੱਖ ਬਿਲਕੁਲ ਠੀਕ ਹੋ ਗਈ। ਡਾਕਟਰ ਸਾਨੂੰ ਫੋਨ ਕਰਦੇ ਸੀ, ਕਹਿੰਦੇ ਵੀ ਤੁਸੀਂ ਆਪਰੇਸ਼ਨ ਨਹੀਂ ਕਰਾਉਣਾ? ਮੈਂ ਕਿਹਾ ਜੀ ਆਪਰੇਸ਼ਨ ਹੋ ਗਿਆ।
ਹਾਲੇਲੂਇਆ। ਤੇ ਕੰਮ
ਕੰਮਕਾਰ ਵੀ ਬਹੁਤ ਵਧੀਆ ਜੀ, ਪਰਮੇਸ਼ਵਰ ਦੀ ਦਇਆ ਨਾਲ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਆਪਣੇ ਘਰ ਦੇ ਨਾਲ ਵੀ ਮੈਨੂੰ ਪਰਮੇਸ਼ਵਰ ਨੇ ਬਲੈਸ ਕੀਤਾ, ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿਸ ਚੀਜ਼ ਦੀ ਮੈਨੂੰ ਕਮੀ ਹੋਵੇ।
ਮੇਰਾ ਨਾਮ ਗੁਰੀ ਹੈ ਜੀ।
ਕੁਲਵਿੰਦਰ ਕੌਰ।
ਬਹੁਤ ਜ਼ਿਆਦਾ ਜ਼ਹਿਰ ਹੈ ਹੀ ਨਹੀਂ ਸੀਗਾ, ਬਿਮਾਰ ਰਹਿੰਦੇ ਸੀਗੇ ਤੇ ਬੜੇ ਸਮੇਂ ਤੋਂ ਦਵਾਈਆਂ ਖਾਂਦੇ ਸੀਗੇ। ਪਰ ਅੱਜ ਜਦੋਂ ਮੈਂ ਪਿਛਲੇ ਐਤਵਾਰ ਸਭਾ ਹੋਈ ਹੈ, ਪਵਿੱਤਰ ਜਲ ਕਿ ਤੁਹਾਡੇ ਤੇ ਆਊਗਾ ਔਰ ਪ੍ਰਭੂ ਤੁਹਾਨੂੰ ਸ਼ੁੱਧ ਕਰੂਗਾ। ਔਰ ਅੱਜ ਆਉਣ ਸਾਰ ਕਹਿੰਦੀ ਹੈ ਬਹੁਤ ਖੁਸ਼ ਹੈ। ਕਿਉਂ ਖੁਸ਼ ਹੈ?
ਹਾਂਜੀ, ਮੇਰੇ ਪੇਟ 'ਚ ਦਰਦ ਹੁੰਦਾ ਸੀ, ਫਿਰ ਉਲਟੀਆਂ ਨਾਲ ਜ਼ਹਿਰ ਬਾਹਰ ਨਿਕਲਿਆ ਜੀ।
ਮੈਨੂੰ ਕਹਿੰਦੀ ਮੈਂ ਸਾਰਾ ਜ਼ਹਿਰ ਕੱਢਤਾ, ਅੱਜ ਗੁੱਸੇ ਗਿਲੇ ਸਾਰੇ ਛੱਡ ਦੇ। ਏਦਾਂ ਹੀ ਆ?
ਹਾਂਜੀ।
ਉਹ ਸਾਰਾ ਜ਼ਹਿਰ ਜੋ ਬਣ ਗਿਆ ਸੀ ਗੋਲਾ।